ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਦਾ, ਜਿਸ ਦੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਜੇਲ੍ਹ ਦੇ ਵਿੱਚ ਮਰੇ ਇੱਕ ਕੈਦੀ ਦੀ ਲਾਸ਼ ਕਿਸੇ ਹੋਰ ਪਰਿਵਾਰ ਨੂੰ ਸੌਂਪੀ ਗਈ। ਪਰਿਵਾਰ ਨੇ ਆਪਣਾ ਜੀ ਸਮਝ ਕੇ ਸੰਸਕਾਰ ਵੀ ਕਰ ਦਿੱਤਾ। ਅਗਲੇ ਦਿਨ ਪਰਿਵਾਰ ਨੂੰ ਆਪਣੇ ਜੀ ਦੇ ਜਿਉਂਦੇ ਹੋਣ ਦੀ ਜਾਣਕਾਰੀ ਮਿਲੀ। ਗਲਤੀ ਦਾ ਪਤਾ ਲੱਗਣ ਤੇ ਜੇਲ੍ਹ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਜੇਲ੍ਹ ਮੈਨੇਜਮੈਂਟ ਨੇ ਮਾਮਲੇ ਤੇ ਚੁੱਪ ਵੱਟੀ ਹੋਈ ਹੈ। ਆਲਾ ਅਫਸਰਾਂ ਨੇ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ, ਪਰ ਸਵਾਲ ਇਹ ਹੈ ਕਿ ਹੁਣ ਜਾਂਚ ਦਾ ਕੀ ਫਾਇਦਾ ਹੈ ਤੇ ਆਖਰ ਕਿਸ ਦੀ ਜ਼ਿੰਮੇਵਾਰੀ ਤੈਅ ਹੋਏਗੀ? ਸਮਾਂ ਰਹਿੰਦਿਆਂ ਜੇਲ੍ਹ ਪ੍ਰਸ਼ਾਸਨ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਕਿਉਂ ਨਹੀਂ ਦਿੰਦਾ? ਤਾਂ ਗਲਤੀ ਦਾ ਪਤਾ ਲੱਗਣ ਤੇ ਜੇਲ੍ਹ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ।
ਅੱਜ ਅਸੀਂ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਕਸਬਾ ਅਮਰਕੋਟ ਦੇ ਵਿੱਚ, ਜਿੱਥੋਂ ਦੀ ਇੱਕ ਜਿਹੜੀ ਖਬਰ ਆ ਇੱਕ ਦੋ ਦਿਨਾਂ ਤੋਂ ਜਿਹੜੀ ਕਾਫੀ ਚਰਚਾ ਵਿੱਚ ਆ ਰਹੀ ਹੈ ਕਿ ਕੇਂਦਰੀ ਜੇਲ੍ਹ ਗੋਇੰਦਵਾਲ ਦੇ ਵਿੱਚ ਇੱਕ ਨੌਜਵਾਨ ਜਿਹੜਾ ਉੱਥੇ ਬੰਦ ਸੀਗਾ, ਜਿਸ ਦਾ ਨਾਂ ਗੁਰਪ੍ਰੀਤ ਪੁੱਤਰ ਸੁਖਦੇਵ ਸਿੰਘ ਦੱਸਿਆ ਜਾ ਰਿਹਾ ਸੀਗਾ। ਉਸ ਦੀ ਜਿਹੜੀ ਜੇਲ੍ਹ ਪ੍ਰਸ਼ਾਸਨ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਉਸ ਬੰਦੇ ਦੀ, ਲੜਕੇ ਦੀ ਜਿਹੜੀ ਆ 20 ਸਾਲਾ ਲੜਕੇ ਦੀ ਜਿਹੜੀ ਆ ਮੌਤ ਹੋਣ ਦੀ ਜਿਹੜੀ ਆ ਪਰਿਵਾਰ ਨੂੰ ਜਾਣਕਾਰੀ ਸਾਂਝੀ ਕੀਤੀ ਗਈ ਸੀਗੀ। ਉਸ ਵਿੱਚ ਜਿਹੜਾ ਪਰਿਵਾਰ ਸੀਗਾ ਉਸ ਨੂੰ ਜੱਜ ਦੀ ਹਾਜ਼ਰੀ ਵਿੱਚ ਲਿਜਾ ਕੇ ਬਕਾਇਦਾ ਉਸ ਦੀ ਸ਼ਨਾਖਤ ਕਰਾ ਕੇ, ਸਾਈਨ ਕਰਾ ਕੇ ਜਿਹੜਾ ਵਾ ਉਹ ਜਿਹੜੀ ਆ ਲਾਸ਼ ਉਹ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਆ। ਪਰਿਵਾਰ ਨੇ ਉਸ ਲੜਕੇ ਦਾ ਜਿਹੜਾ ਸੀਗਾ ਅੰਤਮ ਸੰਸਕਾਰ, ਅੰਤਮ ਰਸਮਾਂ ਜਿਹੜੀਆਂ ਸੀ ਉਹ ਪੂਰੀਆਂ ਕਰ ਦਿੱਤੀਆਂ। ਪੂਰੀਆਂ ਕਰਨ ਤੋਂ ਬਾਅਦ ਜਦੋਂ ਪਰਿਵਾਰ ਜੇਲ੍ਹ ਦੇ ਵਿੱਚ ਪਹੁੰਚਿਆ, ਕੇਂਦਰੀ ਜੇਲ੍ਹ ਗੋਇੰਦਵਾਲ ਦੇ ਵਿੱਚ, ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਲੜਕਾ ਜਿਹੜਾ ਵਾ ਉਹ ਹਜੇ ਜਿਉਂਦਾ ਵਾ। ਤੇ ਇਸ ਸੰਬੰਧੀ ਜਿਹੜਾ ਵਾ ਹੁਣ ਪਰਿਵਾਰ ਜਿਹੜਾ ਵਾ ਉਹ ਪ੍ਰਸ਼ਾਸਨ ਤੱਕ ਵੀ ਪਹੁੰਚਿਆ ਵਾ ਤੇ ਜੇਲ੍ਹ ਮੰਤਰੀ ਜਿਹੜੇ ਨੇ ਲਾਲਜੀਤ ਭੁੱਲਰ, ਉਹਨਾਂ ਤੱਕ ਵੀ ਪਹੁੰਚ ਕੀਤੀ ਹੈ, ਜਿਸ ਤੋਂ ਬਾਅਦ ਜਿਹੜਾ ਵਾ ਜੇਲ੍ਹ ਪ੍ਰਸ਼ਾਸਨ ਆ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ ਅਤੇ ਜੇਲ੍ਹ ਮੰਤਰੀ ਨੇ ਇਸ ਦੀ ਜਿਹੜੀ ਆ ਜਾਂਚ ਦੇ ਜਿਹੜੇ ਹੁਕਮ ਜਿਹੜੇ ਦੇ ਦਿੱਤੇ ਆ। ਹੁਣ ਜਿਹੜਾ ਇਹ ਵੇਖਣਾ ਹੋਏਗਾ ਕਿ ਇਸ ਮਾਮਲੇ ਵਿੱਚ ਕੀ ਤੱਥ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਆ ਕਿ ਕਿਸ ਬੰਦੇ ਦੀ ਅਣਗਹਿਲੀ ਸੀ ਤੇ ਕਿੰਨੇ ਲੋਕ ਜਿਹੜੇ ਇਸ ਵਿੱਚ ਸ਼ਾਮਲ ਸੀਗੇ, ਜਿਨ੍ਹਾਂ ਦੀ ਅਣਗਹਿਲੀ ਕਰਕੇ ਐਡਾ ਤਕੜਾ ਜਿਹੜਾ ਇਹ ਮਾਮਲਾ ਸਾਹਮਣੇ ਆਇਆ। ਪੱਟੀ ਤੋਂ ਨਰਿੰਦਰ ਸਿੰਘ, PTC news today.